ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸਟਾਰਟ ਕਰਨ ਲੱਗੇ ਹਾਂ ਇੱਕ ਹੋਰ ਨਵਾਂ ਟੂਰ। ਆਪਾਂ ਚੱਲੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਤੇ ਟਾਈਮ ਹੋ ਗਿਆ ਸਵੇਰ ਦੇ ਪੰਜ ਵੱਜ ਗਏ ਨੇ ਤੇ ਆਪਾਂ ਤਿਆਰ ਆ, ਹੁਣ ਘਰੋਂ ਨਿਕਲਣ ਲੱਗੇ ਹਾਂ। ਆਪਾਂ ਚੱਲੇ ਹਾਂ ਮੋਟਰਸਾਈਕਲ ਤੇ, ਤੇ ਚਲੋ ਫਿਰ ਚੱਲਦੇ ਹਾਂ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਆ ਗਿਆ ਸੋਨੂ ਯਾਰ ਆਪਣਾ, ਦੇਖੋ ਕਰੋ ਚੈੱਕ ਮੁੰਡਿਓ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਪਹੁੰਚ ਗਏ ਬਈ ਅਸੀਂ।
ਹੈ ਤਾਂ ਦੇਖੋ ਬੈਗ ਬੂਗ ਇੱਧਰ ਹੀ ਮੋੜ ਲਾ, ਇੱਧਰ ਹੀ ਚੱਲਾਂਗੇ, ਇੱਧਰ ਹੀ ਮੋੜ ਲਾ।
ਇੱਧਰ ਹੀ ਆ ਬੈਗ ਚ ਪਾ ਦਾਂਗੇ।
ਦੇਖੋ ਬੈਗ ਬੂਗ ਸੈੱਟ ਕਰੇ ਬਾਈ। ਐ ਗੁਰਦੁਆਰੇ ਮੱਥਾ ਟੇਕਣ, ਮੱਥਾ ਟੇਕ ਕੇ ਤੁਰਦੇ ਆ ਫਿਰ।
ਦੇ ਉੱਤੇ ਜਾ ਕੇ ਅਸੀਂ ਮੋਤੀ ਹੰਸ ਨਾਲੇ ਇਸ਼ਨਾਨ ਕਰਦੇ ਹਾਂ ਅਤੇ ਬਹੁਤ ਮਾਨ ਸਰੋਵਰ।
ਇੱਕ ਬੈਗ ਰਹਿੰਦਾ ਸੀ ਆਪਣਾ, ਇਹ ਵੀ ਬੰਨ ਲਿਆ, ਮੱਥਾ ਟੇਕ ਲਿਆ, ਹੁਣ ਤਿਆਰ ਆ। ਟਾਈਮ ਹੋ ਗਿਆ ਸਾਢੇ ਪੰਜ ਹੋ ਗਏ ਸਵੇਰ ਦੇ। ਆਪਾਂ ਬਸ ਹੁਣ ਤੁਰਨ ਲੱਗਿਆ ਪਿੰਡੋਂ, ਮੱਥਾ ਟੇਕ ਲਿਆ, ਚੱਲਦੇ ਆ ਫਿਰ। ਚਲੋ ਬਈ ਕਰਦੇ ਆ ਯਾਤਰਾ ਸ਼ੁਰੂ ਸ਼੍ਰੀ ਹੇਮਕੁੰਟ ਸਾਹਿਬ ਦੀ। ਚਲੋ
ਮੋਤੀ ਚੁਗਦਾ ਜੀ।
ਰਾਏਕੋਟ ਪਹੁੰਚ ਗਏ ਹੁਣ ਆਪਾਂ। ਸਾਰਾ ਬਾਜ਼ਾਰ ਹਜੇ ਬੰਦ ਪਿਆ ਹੈਗਾ। ਟਾਈਮ ਹੋਇਆ ਹਜੇ ਪੰਜ ਵੱਜ ਕੇ ਪੰਜਾਹ ਮਿੰਟ ਹੋਣ ਵਾਲੇ ਆ ਪੂਰੇ, ਤੇ ਸਾਰਾ ਰਾਏਕੋਟ ਬੰਦ ਪਿਆ। ਪਰ ਅੱਜ ਮੌਸਮ ਠੰਡਾ, ਧੁੱਪ ਨਹੀਂ ਹੈਗੀ ਜਮਾਂ ਵੀ। ਐਂ ਲੱਗਦਾ ਜਿਵੇਂ ਅੱਠ ਨੌ ਵਜੇ ਹੁੰਦੇ ਆ। ਟਾਈਮ ਹਜੇ ਕੁਛ ਨਹੀਂ ਹੋਇਆ, ਦਿਨ ਕਿੱਡਾ ਚੜ੍ਹ ਗਿਆ। ਮੌਸਮ ਵਧੀਆ ਅੱਜ। ਪੈਸੇ ਨਿਕਲੇ ਨਹੀਂ ਵੀ, ਏਟੀਐਮ ਬੰਦ ਆ, ਉਧਰ ਵੀ ਬੰਦ ਆ, ਆ ਵੀ ਬੰਦ ਆ, ਨਿਕਲਦੇ ਨਹੀਂ ਪੈਸੇ।
ਕਰਦੇ ਆ ਹੁਣ ਅਸੀਂ।
ਗਾਂਹ ਚੱਲਦੇ ਆ, ਗਾਂਹ ਜਾ ਕੇ ਕਢਾਉਣੇ ਆ। ਟੈਂਕੀ ਕਰਾ ਲਈ ਆਪਾਂ ਫੁੱਲ, ਹਜੇ ਤੇਲ ਪਈ ਜਾਂਦਾ ਨੌ ਸੌ ਸੋਲਾਂ। ਆਪਾਂ ਖੜ੍ਹੇ ਰਾਏਕੋਟ ਪੈਟਰੋਲ ਪੰਪ ਤੇ। ਜਿੱਥੋਂ ਵੀ ਪੈਟਰੋਲ ਪੰਪ ਮਿਲਦਾ ਹੋਵੇ ਟੈਂਕੀ ਫੁੱਲ ਕਰਾ ਲਿਆ ਕਰੋ, ਰਾਤ ਕਈ ਵਾਰ ਮਿਲਦਾ ਨਹੀਂ, ਫਿਰ ਔਖਾ ਹੋ ਜਾਂਦਾ ਤੇਲ ਦਾ। ਸੋਹਣਾ ਦਾ ਆਪਣਾ ਪੂਰਾ ਫਿੱਟ ਹੋ ਗਿਆ ਇੱਧਰ। ਹੁਣ ਆਪਾਂ ਖੜੇ ਆ ਇਸ ਟਾਈਮ ਦੋਰਾਹੇ, ਦੋਰਾਹੇ ਬਾਜ਼ਾਰ 'ਤੇ ਖੜੇ ਆ। ਏਟੀਐਮ 'ਚੋਂ ਇੱਧਰ ਪੈਸੇ ਕਢਾਉਣੇ ਸੀ ਆਪਾਂ, ਕਢਾ ਲਏ ਤੇ ਹੁਣ ਚੱਲਦੇ ਆ।
ਪਹਿਲਾ ਬ੍ਰੇਕ ਲਿਆ ਵੀ ਹੁਣ ਆਪਾਂ ਆਪਾਂ ਰੁਕਿਆ ਮਹਿਫਲ ਢਾਬੇ ਤੇ। ਆਪਾਂ ਹੈਗੇ ਹੁਣ ਅੰਬਾਲਾ ਰੋਡ ਤੇ, ਇੱਕ ਸੌ ਸੱਤਰ ਕਿਲੋਮੀਟਰ ਦੇ ਕਰੀਬ ਆ ਗਏ ਆਪਾਂ। ਸਵੇਰੇ ਸਾਢੇ ਕੁ ਪੰਜ ਚੱਲੇ ਸੀਗੇ, ਹੁਣ ਦਸ ਤੋਂ ਉੱਪਰ ਹੋ ਗਿਆ ਟਾਈਮ। ਆਪਾਂ ਜਿਹੜੇ ਰਸਤੇ ਆਏ ਆ, ਇਹ ਹੈਗਾ ਆਪਣਾ ਦੋਰਾਹਿਓਂ, ਦੋਰਾਹਿਓਂ ਤੋਂ ਆਪਾਂ ਆਏ ਆ ਸਿੱਧਾ ਖੰਨਾ, ਖੰਨੇ ਤੋਂ ਅੰਬਾਲਾ, ਅੰਬਾਲੇ ਤੋਂ ਆਪਾਂ ਹੁਣ ਜਾਣਾ ਇੱਧਰ ਸਿੱਧਾ ਆਪਣਾ ਜਮੁਨਾ ਨਗਰ, ਜਮੁਨਾ ਨਗਰ ਤੋਂ ਹਰਿਦੁਆਰ, ਹਰਿਦੁਆਰ ਤੋਂ ਜਾਵਾਂਗੇ ਰਿਸ਼ੀਕੇਸ਼। ਤੇ ਬਸ ਅੱਜ ਆਪਾਂ ਰਿਸ਼ੀਕੇਸ਼ ਰੁਕਾਂਗੇ। ਤੇ ਉਹ ਹੈਗਾ ਢਾਬਾ ਉੱਧਰ, ਤੇ ਉੱਧਰ ਖੜਾ ਮੋਟਰਸਾਈਕਲ। ਚੱਲਦੇ ਆ ਉੱਧਰ, ਖਾਂਦੇ ਪੀਂਦੇ ਆ ਕੁਛ। ਉਹ ਪਹਿਲਾਂ ਹੀ ਵਗ ਗਿਆ, ਭੁੱਖ ਲੱਗੀ ਆ, ਸਵੇਰ ਦੇ ਨੇ ਕੁਛ ਨਹੀਂ ਖਾਧਾ, ਘਰੋਂ ਚਾਹ ਪੀ ਕੇ ਤੁਰੇ ਸੀ ਕੱਲੀ। ਚਲੋ ਬਈ ਖਾਂਦੇ ਪੀਂਦੇ ਕੁਛ, ਫੇਰ ਦਿਖਾਉਣੇ ਤੁਹਾਨੂੰ। ਆ ਗਿਆ ਆਪਣੇ ਸੈਂਡਵਿਚ, ਇੱਧਰ ਲੱਸੀ ਪੀਣੀ ਆ, ਚੋਬਰ ਕਹਿੰਦਾ ਇਹ ਲੱਸੀ ਮੰਗਾ ਲਈ ਆਪਾਂ ਸੈਂਡਵਿਚ। ਉਧਰ ਵੋਟਾਂ ਚੱਲੀ ਜਾਂਦੀਆਂ, ਕਿਹੜਾ ਜਿੱਤਦਾ ਅੱਗੇ। ਸਫ਼ਰ ਆਪਾਂ ਹੁਣ ਦੁਬਾਰੇ ਕੰਟੀਨਿਊ ਕਰਨ ਲੱਗੇ ਆ। ਖਾ ਪੀ ਲਿਆ ਤੇ ਓਕੇ ਰਿਪੋਰਟਾਂ। ਇੱਧਰ ਸੋਨੂ ਤੇ ਆ ਹੁਣ ਡਰਾਈਵਰ ਚੇਂਜ, ਹੁਣ ਆਪਾਂ ਚਲਾਵਾਂਗੇ, ਸੋਨੂ ਬੈਠੂ ਪਿੱਛੇ। ਚੱਲਦੇ ਆ ਫਿਰ ਅੱਗੇ। ਚਲੋ ਬਈ ਹੋ ਗਏ ਤਿਆਰ, ਚੱਲਦੇ ਆ। ਇੱਧਰ ਸੋਨੂ ਦਾ ਫਿੱਟ ਹੋ ਗਿਆ ਪੂਰਾ ਮਾਸਕ ਲਾ ਕੇ, ਤੇ ਆਪਾਂ ਵੀ ਫਿੱਟ ਆ। ਤੇ ਚੱਲਦੇ ਆ ਹੁਣ ਮੋਟਰਾਂ ਦੀ ਮਾਰਦੇ ਆ ਸੈਲਫ। ਚਲੋ ਬਈ ਪੋਲਿਊਸ਼ਨ ਕਰਾਉਣ ਲੱਗਿਆ ਹੁਣ ਆਪਾਂ ਤਾਂ ਇੱਥੇ ਪੋਲਿਊਸ਼ਨ ਕਰਾ ਲਈਏ, ਫਿਰ ਕੋਈ ਖਤਰਾ ਨਹੀਂ। ਬਾਕੀ ਸਭ ਕੁਛ ਓਕੇ ਆ ਰਿਪੋਰਟਾਂ ਇਹਦੀਆਂ। ਹੋਰ ਮਾਰੀ ਆ ਹੁਣ ਆਪਾਂ ਨਿੱਕੀ ਜਿਹੀ ਬ੍ਰੇਕ, ਤੇ ਟਾਈਮ ਹੋ ਗਿਆ ਡੇਢ ਵੱਜ ਗਿਆ ਪੂਰਾ। ਤੇ ਬੈਠੇ ਆਪਾਂ ਹੁਣ ਠੰਡਾ ਠੰਡਾ ਪੀਂਦੇ ਹਾਂ ਇੱਥੇ, ਗਰਮੀ ਬਹੁਤ ਆ। ਸਹਾਰਨਪੁਰ ਦੇ ਵਿੱਚ ਆਪਾਂ ਹੁਣ ਇੱਥੋਂ ਬਸ ਸੱਤਰ ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼, ਬੰਨ ਡੇਢ ਕੁ ਘੰਟਾ ਲੱਗਣਾ ਆਪਾਂ ਨੂੰ ਹੋਰ। ਤੇ ਬੈਠੇ ਹਾਂ ਤੇ ਬਸ ਬ੍ਰੇਕ ਲੈਂਦੇ ਹਾਂ ਥੋੜ੍ਹੀ ਜਿਹੀ ਹੋਰ। ਹੁਣ ਤਾਂ ਆਪਾਂ ਬਹੁਤ ਨੇੜੇ ਪਹੁੰਚ ਜਾਣਾ ਸੀਗਾ। ਅੱਜ ਅੰਬਾਲਾ ਸੀਗਾ ਬੰਦ, ਸਾਰੇ ਰੋਡ ਅੰਬਾਲੇ ਦੇ ਬੰਦ ਸੀਗੇ, ਫਿਰ ਅੰਬਾਲੇ ਦੇ ਵਿੱਚ ਦੀ ਆਉਣਾ ਪਿਆ ਆਪਾਂ ਨੂੰ ਘੁੰਮ ਫਿਰ ਕੇ। ਉੱਥੇ ਆਪਣਾ ਦੋ ਘੰਟੇ ਖਰਾਬ ਹੋ ਗਿਆ ਅੱਜ, ਹੁਣ ਆਪਾਂ ਬਹੁਤ ਨੇੜੇ ਹੋ ਜਾਣਾ ਸੀ। ਬਸੰਤ ਹਵੇਲੀ ਦੇ ਆ ਗਏ ਆਪਾਂ, ਹੁਣ ਖਾਵਾਂਗੇ ਰੋਟੀ ਖਾਵਾਂਗੇ। ਟਾਈਮ ਢਾਈ ਵੱਜ ਗਏ ਨੇ ਦੁਪਹਿਰ ਦੇ, ਭੁੱਖ ਬਹੁਤ ਲੱਗੀ ਆ। ਉਹ ਲਾਤਾ ਮੋਟਰਸਾਈਕਲ ਆਪਾਂ ਤੇ ਚੱਲਦੇ ਆ ਅੰਦਰ, ਖਾਂਦੇ ਪੀਂਦੇ ਆ ਕੁਛ, ਖਾ ਕੇ ਮਿਲਦੇ ਆ ਤੁਹਾਨੂੰ। ਆਪਾਂ ਆਰਡਰ ਕਰਿਆ ਸ਼ਾਹੀ ਪਨੀਰ ਮਿਕਸ ਰਾਇਤਾ, ਤੇ ਇੱਧਰ ਰੋਟੀਆਂ, ਇੱਧਰ ਸੋਨੂ। ਆਪਾਂ ਹਰਿਦੁਆਰ ਤੇ ਫੇਰ ਜਾਣਾ ਆਪਾਂ ਰਿਸ਼ੀਕੇਸ਼। ਹਰਿਦੁਆਰ ਨਹੀਂ ਰੁਕਣਾ ਆਪਾਂ, ਸਿੱਧਾ ਜਾਣਾ ਰਿਸ਼ੀਕੇਸ਼। ਤੇ ਰਿਸ਼ੀਕੇਸ਼ ਰਹਿ ਗਿਆ ਬਸ ਪੰਜਾਹ ਕਿਲੋਮੀਟਰ, ਡੇਢ ਕੁ ਘੰਟਾ ਲੱਗਣਾ, ਹੌਲੀ ਹੌਲੀ ਚੱਲਦੇ ਆ। ਚੱਲੀਏ ਸੋਨੂ, ਤਿਆਰ ਆ?
ਤਿਆਰ ਆ ਜੀ, ਤਿਆਰ ਆ।
ਚਲੋ ਜੀ ਚਲੋ। ਉਹ ਮੇਰੇ ਵਾਲਾ ਵੀ ਕੱਢ ਲਾ।
ਤੇਰਾ ਵੀ ਕੱਢਦੇ।
ਹਰਿਦੁਆਰ ਪਹੁੰਚ ਗਏ ਆਪਾਂ। ਹੁਣ ਪਹਾੜ ਦੇਖਣੇ ਸ਼ੁਰੂ ਹੋ ਗਏ ਆਪਾਂ ਨੂੰ। ਤੇ ਆਹ ਹਰਿਦੁਆਰ ਬਸ ਤਿੰਨ ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼ ਪਹੁੰਚਣ ਵਾਲੇ ਆਪਾਂ। ਦੇਖੋ ਵੀ ਰਾਹ ਇੱਥੋਂ ਦੇ ਹੁਣ ਨਾਲ ਮੂਹਰੇ ਪਹਾੜ ਆ। ਮੌਸਮ ਵੀ ਘੈਂਟ ਆ ਇੱਥੇ ਪੂਰਾ, ਨਾ ਬਾਹਲੀ ਗਰਮੀ ਆ, ਘੈਂਟ ਆ ਮਾਹੌਲ ਆ ਪੂਰਾ ਬਣਿਆ ਪਿਆ। ਕਰੋ ਚੈੱਕ। ਆਓ ਵੀ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੇ ਵਿੱਚ। ਆਮ ਪਾਰਕਿੰਗ ਕਰਦੇ ਆ ਮੋਟਰਸਾਈਕਲ, ਦੇਖਦੇ ਆ ਫਿਰ ਕੀ ਪ੍ਰੋਗਰਾਮ ਅੱਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਪਹੁੰਚ ਗਏ ਆਪਾਂ, ਐਂਟਰ ਹੋ ਗਏ। ਹੁਣ ਰੂਮ ਦਾ ਪਤਾ ਕਰਦੇ ਆਂ ਤੇ ਦੇਖਦੇ ਆਂ। ਉਹ ਲੱਗਦਾ ਬੁਲਟ ਆਪਾਂ ਉੱਧਰ ਫੇਰ ਸੈਟਿੰਗ ਸੈੱਟ ਕਰ ਜਾਂਗੇ ਉਹਨੂੰ, ਆਏ ਤਾਂ ਪਹਿਲਾਂ ਹੀ ਕਰ ਦਿੰਦੇ ਆ। ਚਲੋ ਦੇਖਦੇ ਆਂ ਕੀ ਪ੍ਰੋਗਰਾਮ ਆ। ਜਾਓ ਗਿਆ ਹਰੇ ਲਾਈਨ 'ਚ ਇੱਥੇ ਪਹਿਲਾਂ ਕਾਰਡ ਬਣਾਉਣਾ ਪੈਂਦਾ, ਫੇਰ ਕਮਰਾ ਦੇਣਗੇ। ਆਹ ਖੜੇ ਆ ਲਾਈਨਾਂ 'ਚ ਲੱਗੇ, ਆਹ ਖੜਾ ਸੋਨੂੰ। ਭੀੜ ਬਹੁਤ ਆ ਵੀ, ਇਕੱਠ ਬਹੁਤ ਆ। ਉਹ ਵੀ ਉਧਰ ਹੁੰਦੀ ਆ ਰਜਿਸਟ੍ਰੇਸ਼ਨ, ਆਪਾਂ ਕਰਾ ਲਈ। ਆਹ ਬਣ ਗਿਆ ਆਪਣਾ ਕਾਰਡ। ਤੇ ਮੇਨ ਗੇਟ ਤੋਂ ਜਦੋਂ ਐਂਟਰ ਹੁੰਦੇ ਆ, ਉਹ ਤੋਂ ਬਾਅਦ ਖੱਬੇ ਆ ਜਾਣਾ, ਉਹ ਤੇ ਕਾਊਂਟਰ ਆ, ਉਹ ਤੋਂ ਬਾਅਦ ਕਾਰਡ ਬਣ ਜਾਣਾ, ਆਧਾਰ ਕਾਰਡ ਲੈ ਜਾਣਾ। ਆਧਾਰ ਕਾਰਡ ਦੇਖ ਕੇ ਫਿਰ ਇਹ ਕਾਰਡ ਬਣਾ ਦਿੰਦੇ ਆ, ਉਹ ਤੋਂ ਬਿਨਾਂ ਉੱਪਰ ਨਹੀਂ ਜਾਣ ਦਿੰਦੇ। ਇਹ ਆਪਣੇ ਕੱਲ੍ਹ ਨੂੰ ਕੰਮ ਆਊਗਾ। ਰੂਮ ਤਾਂ ਮਿਲਿਆ ਨਹੀਂ ਵੀ ਆਪਾਂ ਨੂੰ ਇੱਥੇ, ਹੁਣ ਹੁਣ ਬਾਹਰ ਹੋਟਲ 'ਚ ਪਤਾ ਕਰਕੇ ਆਉਣੇ ਆ। ਉਹ ਸੋਨੂੰ ਗਿਆ ਪਾਣੀ ਭਰਨ, ਕੱਢਦੇ ਆ ਬੁਲਟ ਬਾਹਰ ਆਪਣਾ। ਇੱਥੋਂ ਨੇੜੇ ਤੇੜੇ ਦੇਖ ਕੇ ਆਉਣੇ ਆ ਕਿ ਹੋਟਲ ਹੋਇਆ ਜੇ। ਇੱਥੇ ਤਾਂ ਮਿਲਿਆ ਨਹੀਂ ਕਮਰਾ, ਹਾਲ ਸੀਗਾ। ਗੁਰਦੁਆਰਾ ਸਾਹਿਬ ਤਾਂ ਆਪਾਂ ਨੂੰ ਕਮਰਾ ਨਹੀਂ ਮਿਲਿਆ ਸੀ ਤੇ ਉਹ ਹਾਲ ਦਿੰਦੇ ਸੀਗੇ, ਪਰ ਹਾਲ 'ਚ ਇੰਨੇ ਬੰਦਿਆਂ 'ਚ ਪੈਣਾ ਔਖਾ ਵੀ ਆ, ਗਰਮੀ ਵੀ ਬਹੁਤ ਆ। ਤੇ ਫਿਰ ਆਪਾਂ ਹੁਣ ਕਮਰਾ ਲਿਆ ਇੱਥੇ ਪੰਦਰਾਂ ਸੌ 'ਚ ਏਸੀ ਵਾਲਾ। ਤੇ ਆਹ ਕਮਰਾ ਹੈਗਾ, ਏਸੀ ਲੱਗਿਆ ਪਿਆ ਵਧੀਆ। ਗਰਮੀ 'ਚ ਹਾਲ 'ਚ ਤਾਂ ਬਹੁਤ ਔਖਾ ਹੁੰਦਾ ਤੇ ਕਮਰੇ ਨਹੀਂ ਮਿਲਦੇ, ਕਿਉਂਕਿ ਅਸੀਂ ਦੋ ਜਣੇ ਆਏ ਆ, ਦੋ ਜਣਿਆਂ ਨੂੰ ਕਮਰੇ ਉਹ ਨਹੀਂ ਦਿੰਦੇ। ਜਾਂ ਤਾਂ ਹੁਣ ਛੇ ਸੱਤ ਜਾਣੇ ਜਾਂ ਹੋਵੇ ਫੈਮਿਲੀ, ਕਮਰੇ ਫੇਰ ਦਿੰਦੇ ਆ ਉਹ। ਤੇ ਬਾਕੀ ਜਾਂ ਸਿਫਾਰਸ਼ ਨਾਲ ਮਿਲਦਾ ਕਮਰਾ ਇੱਥੇ। ਤੇ ਆਪਾਂ ਇੱਧਰ ਆ ਗਏ ਹੁਣ ਕਮਰੇ 'ਚ। ਇਹ ਵੀ ਸਹੀ ਆ, ਪੰਦਰਾਂ ਸੌ 'ਚ ਕੋਈ ਮਾੜਾ ਨਹੀਂ ਹੈਗਾ, ਏਸੀ ਲੱਗਿਆ ਪਿਆ। ਬੈਗ ਰੱਖਿਆ ਤੇ ਆਪਾਂ ਹੁਣ ਕਮਰੇ 'ਚ। ਹੁਣ ਆਪਾਂ ਆਏ ਆ ਇੱਥੇ ਮੱਥਾ ਟੇਕਣ, ਅੰਦਰ ਚੱਲਦੇ ਆਂ ਦਰਬਾਰ ਸਾਹਿਬ 'ਚ। ਉਹ ਲਾਤਾ ਆਪਾਂ ਉਹਦਾ ਮੋਟਰਸਾਈਕਲ, ਬੈਗ ਆਪਾਂ ਸਾਰੇ ਕਮਰੇ 'ਚ ਰੱਖੇ ਹੁੰਦੇ, ਕਮਰਾ ਲੈ ਲਿਆ ਸੀ ਤੇ ਚੱਲਦੇ ਆਂ ਅੰਦਰ ਮੱਥਾ ਟੇਕਦੇ ਆਂ।
ਐਸਾ ਸਤਿਗੁਰ ਲੋਟ ਲੋ ਜੇ ਵਡੇ ਅਵਰ ਨਾ ਕੋਏ, ਜੇ ਵਡੇ ਅਵਰ ਨਾ ਕੋਏ। ਐਸਾ।
ਇੱਧਰ ਜਵਾਕ ਸਾਰੇ ਪਾਠ ਕਰਦੇ ਆ ਬੈਠੇ। ਆਹ ਦਰਬਾਰ ਸਾਹਿਬ ਦੇ ਥੱਲੇ ਮਿਊਜ਼ੀਅਮ ਬਣਿਆ ਪਿਆ ਤੇ ਇੱਥੇ ਸਾਰੇ ਆਹ ਦ੍ਰਿਸ਼ ਬਣਾਏ ਹੋਏ ਆ। ਜਿਹੜਾ ਵੀ ਰਿਸ਼ੀਕੇਸ਼ ਆਉਂਦਾ, ਇਹ ਥੱਲੇ ਆ ਕੇ ਦਰਬਾਰ ਸਾਹਿਬ ਦੇ ਜ਼ਰੂਰ ਦੇਖ ਕੇ ਜਾਇਓ। ਆਹ ਭਾਈ ਦਿਆਲਾ ਸਿੰਘ ਜੀ, ਭਾਈ ਮਤੀ ਦਾਸ ਜੀ, ਆਹ ਆਰਿਆਂ ਨਾਲ ਚੀਰਿਆ ਸੀ ਇਹਨਾਂ ਨੂੰ। ਅਰੇ ਸੁਖਦੇਵ ਸਿੰਘ ਜੀ ਤੇ ਆ ਭਾਈ ਤਾਰੂ ਸਿੰਘ ਜੀ, ਇਹਨਾਂ ਦੀ ਖੋਪੜੀ ਲਾਤੀ ਸੀ ਭਾਈ ਤਾਰੂ ਸਿੰਘ ਜੀ ਦੀ। ਇਹ ਭਾਈ ਮਨੀ ਸਿੰਘ ਜੀ ਆ, ਇਹਨਾਂ ਦੀਆਂ ਉਂਗਲਾਂ ਵੱਢਤੀਆਂ ਸੀ। ਤੇ ਆ ਬਾਬਾ ਦੀਪ ਸਿੰਘ ਜੀ, ਆਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਸੀ। ਤੇ ਜਿਹੜਾ ਵੀ ਰਿਸ਼ੀਕੇਸ਼ ਆਉਂਦਾ, ਦਰਬਾਰ ਸਾਹਿਬ ਦੇ ਥੱਲੇ ਆ ਕੇ ਇਹ ਜ਼ਰੂਰ ਦੇਖ ਕੇ ਜਾਇਓ। ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ, ਮੱਥਾ ਆਪਾਂ ਟੇਕਿਆਂ ਦਾ ਤੇ ਵਿਊ ਚੈੱਕ ਕਰੋ। ਤੇ ਮਗਰ ਪਹਾੜੀ ਪਹਾੜ ਨੇ ਸਾਰੇ। ਇਧਰ ਦਰਬਾਰ ਸਾਹਿਬ ਆ ਉੱਪਰ, ਥੱਲੇ ਅਜਾਇਬ ਘਰ ਆ ਤੇ ਪਿੱਛੇ ਸਾਰੀ ਰਿਹਾਇਸ਼ ਆ, ਸਾਰੇ ਪਿੱਛੇ ਕਮਰੇ ਮਿਲਦੇ ਆ। ਤੇ ਲੈ ਕੇ ਚੱਲਦੇ ਆ ਹੁਣ ਪਿੱਛੇ। ਵਿਊ ਚੈੱਕ ਕਰੋ ਮਗਰ, ਇਹ ਸਾਰੇ ਰਿਹਾਇਸ਼ ਆ, ਕਮਰੇ ਆ ਇੱਥੇ ਸਾਰੇ। ਦੇਖੋ ਵੀ, ਕਰੋ ਚੈੱਕ, ਪਹਾੜ ਹੀ ਪਹਾੜ ਨੇ ਚਾਰੇ ਪਾਸੇ। ਪ੍ਰਸ਼ਾਦਾ ਛਕਣ ਚੱਲੇ ਹੁਣ ਆਪਾਂ, ਚੱਕਦੇ ਆ ਭਾਂਡੇ ਤੇ ਚੱਲਦੇ ਆ ਅੰਦਰ। ਸ਼ਾਮ ਦਾ ਟਾਈਮ ਹੋ ਗਿਆ ਬਈ, ਇਹ ਲਾਈਟਾਂ ਚੱਲ ਪਈਆਂ। ਟ੍ਰੈਫਿਕ ਬਹੁਤ ਆ ਇੱਥੇ ਰਿਸ਼ੀਕੇਸ਼ 'ਚ, ਟ੍ਰੈਫਿਕ ਹੀ ਟ੍ਰੈਫਿਕ ਆ। ਆ ਰੇਨਕੋਟ ਲੈ ਲਿਆ ਆਪਾਂ ਦੋ ਵੀਹ ਵੀਹ ਰੁਪਏ ਦੇ, ਸੋਨੂੰ ਦੇ ਉਹ ਚ ਪਾਤੇ। ਕਹਿੰਦੇ ਉੱਥੇ ਮੀਂਹ ਕਹਿੰਦੀ ਆ, ਹੁਣ ਡੰਡਾ ਦੇਖਦੇ ਆ। ਕਿਉਂ ਕਰਕੇ ਤਾਂ ਤਾਂ ਹਰ ਚੀਜ਼ ਮਹਿੰਗੀ ਮਿਲਦੀ ਆ, ਇੱਥੇ ਸਸਤੀ ਮਿਲੂ, ਇੱਥੇ ਹੀ ਲੈ ਚੱਲਾਂਗੇ। ਤੇ ਘੁੰਮਦੇ ਆਪਾਂ ਹੁਣ ਇੱਥੇ ਦਾ ਮਾਰਕੀਟ, ਪਰ ਟ੍ਰੈਫਿਕ ਬਹੁਤ ਆ, ਧੱਕਾ ਹੀ ਪੈਂਦਾ ਚਾਰ ਚੁਫੇਰੇ।
ਆਟੋ ਦੇਖੋ ਵੀ ਇੱਥੇ, ਆਟੋ ਦੇਖੋ ਜੇ ਕਿਹੋ ਜਿਹੇ ਆ ਸਾਰੇ ਇੱਥੇ ਆਟੋ ਇਹੋ ਜਿਹੇ ਆ। ਦੇਖੋ ਇਹੋ ਜਿਹੀਆਂ ਗੱਡੀਆਂ ਇੱਥੇ। ਕੁਲਫੀ ਖਾਣ ਲੱਗਿਆ ਆਪਾਂ, ਖੋਆ ਮਲਾਈ ਦੋ। ਇੱਧਰ ਸੋਨੂ, ਇੱਧਰ ਕੁਲਫੀ ਵਾਲਾ ਬਾਈ। ਦਿੰਨਾ ਮੈਂ ਕੋਈ ਨਹੀਂ, ਉਹਦੀ ਪਾਲੇ ਵਿੱਚ। ਲੋ ਵੀ ਆ ਗਈ ਕੁਲਫੀ ਆਪਣੀ, ਖਾ ਕੇ ਦੱਸ ਦਿਆ ਤੁਹਾਨੂੰ ਕਿਵੇਂ ਦੀ ਆ। ਸੋਟੀਆਂ ਲੈ ਲਈਏ ਆਪਾਂ ਇੱਥੋਂ, ਕਿਉਂ ਕਰਕੇ ਉੱਪਰ ਤਾਂ ਮਹਿੰਗੀਆਂ ਦਿੰਦੇ ਆ ਇੱਥੇ ਪੰਜਾਹ ਪੰਜਾਹ ਰੁਪਏ ਦੀਆਂ, ਉੱਪਰ ਦੇਣਗੇ ਸੌ ਡੇਢ ਸੌ ਦੀ। ਕਿਉਂ ਕਰਕੇ ਸੋਟੀ ਬਿਨਾਂ ਤੁਰਨਾ ਬਹੁਤ ਔਖਾ। ਦੇਖਦੇ ਆ ਕਿੱਥੋਂ ਮਿਲਦੀ ਆ ਸੋਟੀ, ਫਿਰ ਸੋਟੀ ਨਾਲ ਲੈ ਕੇ ਚੜਾਂਗੇ ਸਹਾਰਾ ਉਹਦਾ। ਸੋਟੀ ਲੈਂਦੇ ਆ ਹੁਣ, ਚੱਲ ਮੈਨੂੰ ਚੈੱਕ ਕਰਨ ਦੇ, ਰੁਕ ਜਾ। ਆਹ ਦੇ ਸੋਟੀਆਂ ਲੈ ਲਈਆਂ ਆਪਾਂ ਦੋ, ਹੁਣ ਇਹ ਨਾਲ ਚੜਾਂਗੇ ਆਪਾਂ ਸ੍ਰੀ ਹੇਮਕੁੰਟ ਸਾਹਿਬ। ਇੱਕ ਉਹ ਲੈ ਲਈ, ਉਹ ਬਾਈਆਂ ਲੈ ਲਈਆਂ ਪੰਜਾਹ ਪੰਜਾਹ ਰੁਪਏ ਦੀ ਇੱਕ ਆ। ਉੱਪਰ ਤਾਂ ਬਾਹਲੀ ਮਹਿੰਗੀ ਦਿੰਦੇ ਆ, ਸੌ ਡੇਢ ਸੌ ਦੀ ਦੇਣਗੇ। ਇੱਥੋਂ ਹੀ ਲੈ ਲਈ ਆਪਾਂ, ਰੇਨਕੋਟ ਵੀ ਲੈ ਲਏ। ਤੇ ਹੁਣ ਆਪਾਂ ਜਮਾਂ ਫਿੱਟ ਆ ਬਸ। ਸਵੇਰੇ ਆਪਾਂ ਟਾਈਮ ਨਾਲ ਹੀ ਨਿਕਲ ਜਾਣਾ ਇੱਥੋਂ ਅੱਠ ਕੁ ਵਜੇ। ਚੱਲਦੇ ਆ ਹੁਣ ਕਮਰੇ 'ਚ, ਆ ਜਾਓ। ਅੱਠ ਵੱਜ ਗਏ, ਚੱਕਦੇ ਆ ਬੁਲਟ ਤੇ ਚੱਲਦੇ ਆ ਕਮਰੇ 'ਚ ਹੁਣ। ਸਵੇਰੇ ਸਾਜਰੇ ਨਿਕਲਣਾ ਵੀ ਆ। ਚਲੋ ਬਈ। ਉਹ ਵੀ ਆ ਹੈਗਾ ਗੰਗਾ ਨਦੀ, ਉਹ ਹੈਗਾ ਝੂਲਾ ਉਧਰ। ਆਪਾਂ ਹੈਗੇ ਆ ਰਿਸ਼ੀਕੇਸ਼ ਦੇ ਵਿੱਚ। ਤੇ ਦੇਖੋ ਰਾਤ ਦਾ ਵਿਊ, ਉਹ ਤੇ ਪਹਾੜੀਆਂ ਤੇ ਲਾਈਟਾਂ ਚੱਲਦੀਆਂ।
हम दिन में कई सारे काम भूल जाते हैं और अगर ये सांसें नहीं भी नहीं भूलते वो अपने आप चलती रहती है।
ਪਾਣੀ ਦੇਖੋ ਵੀ ਕਿੰਨਾ ਤੇਜ਼ ਆ, ਪਰ ਲੋਕ ਵਿੱਚ ਪੈਰਟ ਬੋਈ ਬੈਠੇ ਆ ਉਧਰ, ਸਾਰੇ ਕਿਨਾਰਿਆਂ ਤੇ ਬੈਠੇ ਆ। ਪਾਣੀ ਹੱਦੋਂ ਵੱਧ ਤੇਜ਼ ਆ, ਹੱਦੋਂ ਵੱਧ।
हमें सिर्फ ये जो चल रही है उसके ऊपर ध्यान देना।
ਇੱਧਰ ਯੋਗਾ ਚੱਲੀ ਜਾਂਦਾ, ਸਾਰੇ ਯੋਗਾ ਕਰੀ ਜਾਂਦੇ ਆ।
ध्यान से देखिए, सांसें आ रही है कि जा रही है, कि सांसें।